ਅੱਜ ਭੈਣੋ ਆਪਾਂ ਬਣਾਉਣ ਲੱਗੇ ਸੀ ਅਲਸੀ ਦੀਆਂ ਪਿੰਨੀਆਂ, ਜਿਹੜੀਆਂ ਕਿ ਬਹੁਤ ਹੀ ਸਵਾਦ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਆਪਾਂ ਇਹਦੇ ਵਿੱਚ ਇੱਕ ਐਕਸਟਰਾ ਚੀਜ਼ ਪਾਈ ਆ, ਉਹ ਕੀ ਪਾਈ ਆ ਮੈਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਦੱਸੂਗੀ। ਤੁਸੀਂ ਵੀਡੀਓ ਆਪਣੀ ਐਂਡ ਤੱਕ ਦੇਖੋ, Health Harbal 213 channel ਖੋਲੋ ਤੇ ਉਹ ਤੇ ਜਾ ਕੇ ਆਪਣੀ ਵੀਡੀਓ ਨੂੰ ਦੇਖੋ, ਠੀਕ ਹੈ ਜੀ। ਆਪਾਂ ਕੀ ਕੀਤਾ ਹੈਗਾ, ਇਹਦੀ ਖਾਤਰ ਲੈ ਲਈ ਜੀ ਆਪਾਂ ਕਿਲੋ ਅਲਸੀ। ਸਭ ਤੋਂ ਪਹਿਲਾਂ ਆਪਾਂ ਕਿਲੋ ਅਲਸੀ ਲੈ ਲਈ ਤੇ ਆਪਾਂ ਕੜਾਹੀ ਧਰੀ ਤੇ ਇਹਦੇ ਵਿੱਚ ਆਪਾਂ ਇਹਨੂੰ ਕਿਲੋ ਅਲਸੀ ਨੂੰ ਭੁੰਨਣ ਲੱਗ ਗਏ, ਰੋਸਟ ਕਰ ਲੈਣੀ ਹੈ, ਠੀਕ ਹੈ ਜੀ। ਮੋਟੇ ਅੱਖਰਾਂ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਸਮਝਾ ਦਿੰਨੀ ਹਾਂ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਮੈਂ ਸਿਖਾਉਣੀ ਹੈ, ਜਿਹੜਾ ਕਿ ਜ਼ਿਆਦਾ ਕੋਈ ਤਾਮਝਾਮ ਨਹੀਂ ਕਰਨਾ ਆਪਾਂ, ਤੇ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਤਿਆਰ ਹੋ ਜਾਣਾ ਤੇ ਬਹੁਤ ਹੀ ਸਵਾਦ ਬਣ ਜਾਣੀਆਂ ਨੇ। ਇੰਨਾ ਸੌਖਾ ਤਰੀਕਾ ਤੁਹਾਨੂੰ ਹੋਰ ਕੋਈ ਨਹੀਂ ਦੱਸਣ ਲੱਗਿਆ ਜਿੰਨੇ ਸੌਖੇ ਤਰੀਕੇ ਨਾਲ ਮੈਂ ਦੱਸਦੀ ਹਾਂ। ਆਪਾਂ ਇਹਨਾਂ ਨੂੰ ਭੁੰਨ ਕੇ ਜੀ ਕੜਾਹੀ ਦੇ ਵਿੱਚੋਂ ਕੱਢ ਲੈਣੀ ਆ, ਕਿਤੇ ਕੜਾਹੀ ਦੇ ਵਿੱਚ ਨਾ ਰੱਖੀ ਰੱਖਿਓ ਤੁਸੀਂ, ਇਹ ਮੱਚ ਜੂਗੀ ਫਿਰ, ਕਿਉਂਕਿ ਕੜਾਹੀ ਗਰਮ ਹੋਊਗੀ। ਤੇ ਤੁਸੀਂ ਇਹਨੂੰ ਭੁੰਨ ਕੇ ਨਾ ਜਿੰਨਾ ਚਿਰ ਤੜ ਤੜ ਨਹੀਂ ਕਰਦੇ ਓਨਾ ਚਿਰ ਭੁੰਨੀ ਜਾਣਾ ਹੈਗਾ। ਲਾਹ ਲਓ ਤੇ ਦੂਜੇ ਪਾਸੇ ਰੱਖ ਲਓ ਜੀ ਆਪਣੀ ਕੜਾਹੀ ਜਿਹਦੇ ਵਿੱਚ ਆਪਾਂ ਤਿਆਰ ਕਰਨੀਆਂ ਨੇ। ਉਹਦੇ 'ਚ ਪਾ ਲਿਆ ਆਪਾਂ ਕਿਲੋ ਘਿਓ। ਜੇ ਕਿਲੋ ਅਲਸੀ ਹੈ ਤਾਂ ਘਿਓ ਵੀ ਕਿਲੋ ਪਊਗਾ, ਬਰਾਬਰ ਮਾਤਰਾ ਦੇ ਵਿੱਚ ਪੈਂਦਾ, ਤੇ ਕਿਲੋ ਹੀ ਪਾ ਲਓ ਜੀ ਤੁਸੀਂ ਆਟਾ, ਠੀਕ ਹੈ। ਘਿਓ ਦਾ ਵੇਟ ਨਹੀਂ ਰਹਿੰਦਾ ਹੈਗਾ, ਕਿਲੋ ਆਟਾ ਪਾ ਲਓ ਤੁਸੀਂ। ਇਹਦੇ ਵਿੱਚ ਤੁਸੀਂ ਆਟੇ ਨੂੰ ਭੁੰਨ ਲਓ ਚੰਗੀ ਤਰ੍ਹਾਂ, ਠੀਕ ਹੈ। ਮੈਂ ਤੇ ਬਬਲੂ ਨੇ ਹੁਣ ਲਾਤਾ ਜੀ ਜ਼ੋਰ, ਇਹਨੂੰ ਚੰਗਾ ਭੁੰਨਾ ਭੁਨਾਈ ਤੇ ਉਹ ਕਹਿੰਦੀ ਮਾਂ ਤੁਸੀਂ ਛੱਡੋ ਖੜ ਜਾਓ, ਕਹਿੰਦੀ ਮੈਂ ਮਾਰਦੀ ਹਾਂ ਖੁਰਚਣਾ, ਕਹਿੰਦੀ। ਮੈਂ ਕਿਹਾ ਚੱਲ ਪੁੱਤ ਤੂੰ ਇਹਨੂੰ ਕਰ ਤਿਆਰ। ਮੈਂ ਤਾਂ ਆਪ ਸਾਰਾ ਦਿਨ ਖੁਰਚਣੇ ਮਾਰਦੀ ਮੌਰ ਦੁਖਣ ਲੱਗ ਜਾਂਦੇ ਆ, ਕਦੇ ਕੋਈ ਚੀਜ਼ ਬਣਾ ਲਈ, ਕਦੇ ਕੋਈ ਬਣਾ ਲਈ, ਕਦੇ ਕੋਈ ਬਣਾ ਲਈ। ਕੁੜੀਆਂ ਬਹੁਤ ਸਹਾਰਾ ਲਾਉਂਦੀਆਂ ਨੇ। ਤੇ ਹੁਣ ਜਿਹੜੀ ਆਪਾਂ ਅਲਸੀ ਭੁੰਨੀ ਸੀ ਉਹਨੂੰ ਰਗੜ ਲਿਆ, ਰਗੜ ਕੇ ਤੇ ਆਪਾਂ ਹੁਣ ਜਦੋਂ ਆਟਾ ਭੁੱਜ ਗਿਆ ਨਾ ਤੇ ਉਹਦੇ ਵਿੱਚ ਹੀ ਇਹਨੂੰ ਪਾ ਲੈਣਾ ਹੈਗਾ, ਉਹਦੇ 'ਚ ਇਹਨੇ ਭੁੱਜ ਜਾਣਾ ਦੁਬਾਰੇ। ਤੇ ਜਿਹੜਾ ਜਿਹੜਾ ਸਮਾਨ ਮੈਂ ਪਾਈ ਜਾਂਦੀ ਹਾਂ ਤੁਸੀਂ ਦੇਖ ਲਿਓ ਭਾਈ, ਲਿਖ ਲਿਆ ਕਰੋ, ਵੀਡੀਓ ਨੂੰ ਸੇਵ ਕਰਕੇ ਰੱਖ ਲਿਆ ਕਰੋ, ਠੀਕ ਹੈ। ਤੇ ਆਹ ਲਓ ਜੀ ਤੁਸੀਂ, ਆਪਾਂ ਹੁਣ ਇਹਦੇ 'ਚ ਕੀ ਪਾਉਣਾ ਹੈਗਾ ਜੀ, 100 ਗ੍ਰਾਮ ਆਪਾਂ ਸੁੰਢ ਪਾਉਣਾ ਹੈਗਾ, ਜਿਹੜਾ ਕਿ ਆਪਣੇ ਜੋੜਾਂ ਜੂੜਾਂ ਦੇ ਦਰਦ ਨੂੰ ਚੱਕ ਦਿੰਦਾ। ਕਿਲੋ ਪਾਉਣਾ ਆਪਾਂ ਗੁੜ। ਇਹਦੀ ਕੋਈ ਚਾਸ ਨਹੀਂ ਬਣਾਉਣੀ ਹੈਗੀ, ਕੁਛ ਨਹੀਂ ਬਣਾਉਣਾ ਹੈਗਾ। ਆਪਾਂ ਇਹਨੂੰ ਛੋਟਾ ਛੋਟਾ ਕੁੱਟ ਕੇ, ਕੱਦੂਕਸ ਵੀ ਤੁਸੀਂ ਕਰ ਸਕਦੇ ਹੋ, ਛੋਟਾ ਛੋਟਾ ਕੁੱਟ ਵੀ ਸਕਦੇ ਹੋ। ਇਹਨੂੰ ਤੁਸੀਂ ਚੰਗੀ ਤਰ੍ਹਾਂ ਗੁੜ ਨੂੰ ਇਹਦੇ ਵਿੱਚ ਮਿਕਸ ਕਰ ਲਓ। ਹੁਣ ਆਪਾਂ ਕੀ ਪਾਉਣਾ ਹੈਗਾ ਜੀ, ਇਹਦੇ ਵਿੱਚ 2 ਕਿਲੋ ਖੋਆ ਪਾ ਲੈਣਾ ਹੈਗਾ। ਖੋਆ ਆਪਾਂ 2 ਕਿਲੋ ਪਾ ਲੈਣਾ। ਮੈਂ ਖੋਆ ਕੱਢ ਕੇ ਉਸ ਤੋਂ ਬਾਅਦ ਇਹਨੂੰ ਰੱਖ ਦਿੰਨੀ ਹੈ ਤੇ ਫਿਰ ਉਹਦੇ 'ਚ ਆਪਾਂ ਤੋਲ ਕੇ ਪਾਉਣਾ, ਕਿਉਂਕਿ ਜੇ ਆਪਾਂ ਵੈਸੇ ਪਾਈ ਜਾਂਦੇ ਆਪਾਂ ਨੂੰ ਪਤਾ ਨਹੀਂ ਲੱਗਦਾ ਵਜਨ ਦਾ ਵੀ ਆਪਾਂ ਕਿੰਨਾ ਕੁ ਪਾ ਲਿਆ। 2 ਕਿਲੋ ਇਹਦੇ ਵਿੱਚ ਖੋਆ ਪਾ ਲੈਣਾ ਜੀ ਤੁਸੀਂ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਦੇਖੋ ਤੁਸੀਂ ਕਿੱਡਾ ਸੋਹਣਾ ਇਹ ਮਿਕਸ ਹੋਈ ਜਾਂਦਾ ਤੇ ਕੜਾਹੀ ਦੇ ਨਾਲ ਨਹੀਂ ਲੱਗੀ ਜਾਂਦਾ ਕਿਸੇ ਪਾਸਿਓਂ ਵੀ। ਖੋਏ ਵਾਲੀਆਂ ਪਿੰਨੀਆਂ, ਕਿਉਂਕਿ ਇਹ ਡਿਮਾਂਡ ਹੀ ਖੋਏ ਵਾਲੀਆਂ ਪਿੰਨੀਆਂ ਦੀ ਸੀਗੀ ਜੀ, ਕਹਿੰਦੇ ਵੀ ਅਲਸੀ ਵਾਲੀਆਂ ਪਿੰਨੀਆਂ ਸਾਨੂੰ ਖੋਆ ਪਾ ਕੇ ਤਿਆਰ ਕਰਕੇ ਦਿਓ। ਇਸ ਕਰਕੇ ਮੈਂ ਕਿਹਾ ਚਲੋ ਨਾਲੇ ਉਹਨਾਂ ਦੀਆਂ ਤਿਆਰ ਹੋ ਜਾਣਗੀਆਂ, ਨਾਲੇ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਾਂਗੇ, ਤੁਹਾਨੂੰ ਵੀ ਮੈਂ ਸਿਖਾ ਦੂੰਗੀ, ਹੈ ਨਾ।
ਆਹ ਲਓ ਜੀ, ਹੁਣ ਆਪਾਂ ਕੀ ਕੀਤਾ, ਇਹ ਆਪਾਂ ਪਿੰਨੀਆਂ ਜਿਹੜੀਆਂ ਤਿਆਰ ਕਰੀ ਜਾਂਦੇ ਹਾਂ ਨਾ, ਇਹਦੇ ਵਿੱਚ ਖੋਆ ਪਾਇਆ ਵੇ। ਇੱਕ ਵਾਰੀ ਇਹ ਨਾ ਥੋੜ੍ਹਾ ਜਿਹਾ ਜ਼ੋਰ ਲੱਗੂਗਾ ਇਹਨੂੰ ਮਿਕਸ ਕਰਨ ਵਾਸਤੇ। ਉਸ ਤੋਂ ਬਾਅਦ ਜਿਹੜਾ ਸਮਾਨ ਪਾਉਣਾ ਆਪਾਂ ਪਾਤੇ ਜੀ ਇਹਦੇ ਵਿੱਚ ਡਰਾਈ ਫਰੂਟ। ਇਹਦੇ 'ਚ ਤੁਸੀਂ ਕਿੱਲੋ ਹੀ ਡਰਾਈ ਫਰੂਟ ਪਾ ਲੈਣੇ ਨੇ ਸਾਰੇ। ਕਿੱਲੋ ਡਰਾਈ ਫਰੂਟ ਪਾ ਲਓ ਜੀ ਤੁਸੀਂ ਇਹਦੇ ਵਿੱਚ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਓ। ਵਧੀਆ ਤਰੀਕੇ ਦੇ ਨਾਲ ਮਿਕਸ ਕਰਕੇ ਇਹਨਾਂ ਦੀਆਂ ਆਪਾਂ ਵੱਟਾਂਗੇ ਪਿੰਨੀਆਂ। ਇੱਕ ਪਿੰਨੀ ਤੁਸੀਂ ਡੇਲੀ ਦੁੱਧ ਨਾਲ ਖਾਣੀ ਸਟਾਰਟ ਕਰ ਦਿਓ, ਬਹੁਤ ਹੀ ਵਧੀਆ ਤਾਕਤਵਰ ਹੈ, ਵਧੀਆ ਜਾਨ ਪਾਉਂਦੀ ਹੈ ਸਰੀਰ ਦੇ ਵਿੱਚ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗਦੀ ਹੁੰਦੀ ਹੈ? ਚੰਗੀ ਲੱਗਦੀ ਹੈ ਤਾਂ ਇਹਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਜੀ, ਲਾਈਕ ਕਮੈਂਟ ਕਰ ਦਿਆ ਕਰੋ। ਨਹੀਂ ਚੰਗੀ ਲੱਗਦੀ ਤਾਂ ਤੁਸੀਂ ਡਿਸਲਾਈਕ ਕਰ ਸਕਦੇ ਹੋ, ਇਹ ਤੁਹਾਨੂੰ ਪੂਰਾ ਪੂਰਾ ਅਧਿਕਾਰ ਹੈ। ਆਹ ਦੇਖੋ ਜੀ, ਕਿੱਡੀ ਸੋਹਣੀ ਬਣ ਗਈ ਪਿੰਨੀ। ਤੇ ਹੁਣ ਆਪਾਂ ਤੁਹਾਨੂੰ ਇਹਨਾਂ ਨੂੰ ਤੋੜ ਕੇ ਵੀ ਦਿਖਾਉਣੇ ਆ। ਦੇਖੋ ਕਿੱਡੀ ਸੋਹਣੀ ਰੰਗਤ ਆਈ ਹੈ ਪਿੰਨੀ ਦੇ ਉੱਤੇ, ਹਨਾ। ਤੇ ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਅਗਰ ਮੰਗਵਾਉਣੀਆਂ ਹੋਣ ਤਾਂ ਨੰਬਰ ਚੱਲ ਰਿਹਾ ਜੀ 8619874463 ਵੀਡੀਓ ਦੇ ਉੱਤੇ, ਇਸ ਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਘਰੇ ਵੀ ਮੰਗਵਾ ਸਕਦੇ ਹੋ। ਓਕੇ ਜੀ, ਬਾਏ ਬਾਏ।